ਕਰੀਬ ਚਾਰ ਮਹੀਨੇ ਇਹ ਹਸਪਤਾਲ 'ਚ ਹੀ ਰਹੇ ਆ ਬੱਚ- ਇਹਨਾਂ ਨੂੰ ਅਸੀਂ ਅਲੱਗ ਇੱਕ ਵਾਰਡ ਤਿਆਰ ਕਰਤੀ ਸੀ ਅੰਦਰ, ਤੇ ਉਹ ਵਾਰਡ ਦੇ ਵਿੱਚ ਇਹ ਤਿੰਨੋਂ ਬੱਚਿਆਂ ਦੇ ਨਾਲ ਦੋਨੋਂ ਹਸਬੈਂਡ ਵਾਈਫ ਰਹਿੰਦੇ ਸੀ। ਅਲੱਗ ਇਹਨਾਂ ਨੂੰ ਰੱਖਿਆ ਹੋਇਆ ਸੀ ਕਿਉਂਕਿ ਇੱਕ ਤਾਂ ਭੈਣ ਠੀਕ ਨਹੀਂ ਸੀ, ਇੱਕ ਬੱਚੇ ਬਹੁਤ ਛੋਟੇ ਸੀਗੇ ਤੇ ਵੀਕ ਬਹੁਤ ਸੀ। ਜਿਸ ਦਿਨ ਇਹ ਭੈਣ ਨੂੰ ਲੈ ਕੇ ਆਏ ਸੀਗੇ, ਇਹ ਭੈਣ ਪ੍ਰੈਗਨੈਂਟ ਸੀ, ਮੈਂਟਲੀ ਅਪਸੈਟ ਸੀਗੀ। ਪਟਿਆਲੇ ਸ਼ਹਿਰ ਦੇ ਵਿੱਚ ਭਰਤ ਨਗਰ ਕਲੋਨੀ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀ, ਇਹਨਾਂ ਦਾ ਆਪਣਾ ਘਰ ਸੀ ਉੱਥੇ। ਇਹ ਵੀਰ ਕਰਿਆਨੇ ਦੀ ਦੁਕਾਨ ਤੇ ਜੌਬ ਕਰਦਾ ਸੀ। ਨਾ ਸੱਸ ਆ ਘਰੇ, ਨਾ ਸਹੁਰਾ, ਨਾ ਪੇਕਿਆਂ ਵਾਲੇ ਪਾਸੇ ਮਾਂ ਵਾ, ਇਹ ਬਾਪ ਆ ਘਰੇ ਤੇ ਇੱਕ ਇਹਦਾ ਬੇਟਾ, ਮਤਲਬ ਜੋਤੀ ਦੇ ਪਾਪਾ ਹੈਗੇ ਆ ਤੇ ਛੋਟਾ ਭਰਾ ਵਾ ਜਿਹੜਾ ਹਜੇ ਪੜਦਾ। ਤੇ ਇਧਰ ਸਹੁਰਿਆਂ ਵਾਲੇ ਪਾਸੇ ਇਕੱਲਾ ਘਰ ਵਾਲਾ ਹੀ ਆ ਔਰ ਦੋ ਬੱਚੇ ਨਿੱਕੇ ਨਿੱਕੇ ਪਹਿਲਾਂ ਹੀ ਆ ਤੇ ਇਹ ਤੀਸਰੇ ਬੱਚੇ ਲਈ ਪ੍ਰੈਗਨੈਂਟ ਸੀਗੀ ਭੈਣ। ਔਰ ਬਿਲਕੁਲ ਜਦੋਂ ਬੱਚੇ ਦਾ ਬਰਥ ਹੋਣ ਵਾਲਾ ਟਾਈਮ ਪੂਰਾ ਹੋ ਗਿਆ, ਕੱਲੀ ਹੋਈ ਘਰੇ ਪਈ ਤੜਫੀ ਜਾਂਦੀ ਹੈ, ਜ਼ਮੀਨ ਤੇ ਹੀ ਥੱਲੇ ਲਿਟੀ ਜਾਂਦੀ ਹੈ, ਬਲੀਡਿੰਗ ਹੋਈ ਜਾਂਦੀ ਆ। ਔਰ ਇਹ ਕੰਮ ਤੇ ਚਲੇ ਜਾਂਦਾ ਸੀਗਾ। ਜੇ ਕੰਮ ਤੇ ਨਹੀਂ ਸੀ ਜਾਂਦਾ ਤਾਂ ਜਿਹੜੇ ਇਹਦੇ ਦੁਕਾਨ ਵਾਲੇ ਸੀ, ਮਾਲਕ ਸੀ, ਉਹ ਗੁੱਸਾ ਕਰਦੇ ਸੀ, ਉਹ ਛੁੱਟੀ ਨਹੀਂ ਸੀ ਕਰਨ ਦਿੰਦੇ। ਤੇ ਪਿੱਛੇ ਘਰ ਦੇ ਵਿੱਚ ਹਾਲਤ ਇੰਨੀ ਮਾੜੀ ਸੀਗੀ ਵੀ ਬੱਚੇ ਨਰਕ ਵਰਗੇ ਹਾਲਾਤਾਂ ਦੇ ਵਿੱਚ ਉੱਥੇ ਹੀ ਟਾਇਲਟ ਕਰੀ ਜਾਂਦੇ ਸੀ ਬੱਚੇ, ਉੱਥੇ ਹੀ ਖਾਈ ਜਾਂਦੇ ਸੀ। ਉਵੇਂ ਸਾਰੇ ਬੈੱਡ, ਕੱਪੜੇ, ਚਾਦਰਾਂ ਟਾਇਲਟ ਨਾਲ ਲਿਬੜੀਆਂ ਹੋਈਆਂ, ਬੱਚੇ ਵੀ ਉਹਦੇ ਉੱਤੇ ਹੀ ਲਿਟੀ ਜਾਂਦੇ ਸੀ ਉਵੇਂ ਹੀ, ਕਿਉਂਕਿ ਭੈਣ ਨੂੰ ਤਾਂ ਸੋਝੀ ਹੋਈ ਨਹੀਂ ਸੀ, ਇਹ ਤਾਂ ਅਪਸੈਟ ਹੋ ਗਈ ਸੀ ਇੰਨੀ ਜ਼ਿਆਦਾ। ਔਰ ਉੱਪਰ ਦੀ ਡਿਲੀਵਰੀ ਦਾ ਟਾਈਮ ਸੀ ਬਿਲਕੁਲ। ਤਾਂ ਫਿਰ ਉਹ ਜਿਹੜੀ ਵੀਡੀਓ ਸਾਨੂੰ ਭੇਜੀਆਂ ਗੁਆਂਢੀਆਂ ਨੇ, ਉਹ ਬੜੀਆਂ ਯਾਨੀ ਕਿ ਇੱਕ ਤਕਲੀਫ ਦੇ ਸੀ ਵੀਡੀਓ। ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਨੂੰ ਭੇਜਿਆ ਉੱਥੇ, ਪਰਮਜੀਤ ਸਿੰਘ ਸੱਭਰਵਾਲ ਨੂੰ। ਫਿਰ ਉਹ ਵੀਰ ਨੇ ਵੀ ਜਾ ਕੇ ਹਾਲਾਤ ਦੇਖੇ, ਸਾਨੂੰ ਦੱਸਿਆ ਵੀ ਹਾਲਤ ਬਹੁਤ ਬੁਰੀ ਹੈ ਬਾਈ। ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਇਹਦੇ ਘਰ ਵਾਲਾ ਲੋਕ ਦੱਸਣ ਵੀ ਹੈਗਾ ਵੀ ਚੰਗਾ ਭਲਾ ਵਾ, ਕੰਮ ਕਰਦਾ ਵਾ। ਫਿਰ ਸਾਨੂੰ ਐ ਲੱਗੇ ਵੀ ਇਹ ਜਦੋਂ ਘਰ ਵਾਲਾ ਵੀ ਹੈਗਾ, ਕੁੜੀ ਦਾ ਪਾ- ਬਾਪ ਵੀ ਹੈਗਾ, ਵੀ ਸਪੋਰਟ ਕਿਉਂ ਨਹੀਂ ਕਰਦੇ? ਚਲੋ ਗੁਆਂਢੀਆਂ ਨੇ ਦੱਸਿਆ ਵੀ ਅੱਜ ਇੱਥੇ ਘਰੇ ਹੀ ਇੰਨੀ ਮਾੜੀ ਹਾਲਤ ਹੋ ਗਈ, ਡਿਲੀਵਰੀ ਹੋ ਜਾਣੀ ਸੀ, ਵੀ ਅਸੀਂ ਹਸਪੀਟਲ ਭੇਜਤਾ ਉਹਨੂੰ, ਦਾਖਲ ਕਰਾਤਾ ਉੱਥੇ। ਫਿਰ ਇਹਨਾਂ ਦੇ ਫਾਦਰ ਸਾਹਿਬ ਆ ਗਏ। ਉੱਥੋਂ ਡਿਲੀਵਰੀ ਤੋਂ ਬਾਅਦ ਇਹਨੂੰ ਪੇਕੇ ਪਿੰਡ ਲੈ ਗਏ। ਪੇਕੇ ਪਿੰਡ ਵੀ ਕੋਈ ਬੰਦਾ ਹੀ ਸੀ ਦੋਨੇ, ਤੀਸਰਾ ਕੋਈ ਹੈ ਨਹੀਂ ਸੀਗਾ।
ਤਾਂ ਫਿਰ ਸਾਡੇ ਟੀਮ ਮੈਂਬਰ ਦੀ ਭੁਪਿੰਦਰ ਦੀ ਡਿਊਟੀ ਲਾਈ ਅਸੀਂ, ਤੇ ਭੁਪਿੰਦਰ ਸਿੰਘ ਵੀਰਾ ਗਿਆ ਉੱਥੇ, ਉਹਨੇ ਉੱਥੇ ਜਾ ਕੇ ਵੀ ਹਾਲਾਤ ਦੇਖੇ ਵੀ ਹਾਲਤ ਬਹੁਤ ਬੁਰੀ ਹੈ ਬਾਈ। ਫਿਰ ਗੱਡੀ 'ਚ ਪਾ ਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਇੱਥੇ ਲੈ ਕੇ ਆਏ। ਤੇ ਉਸ ਦਿਨ ਜੋਤੀ ਭੈਣ ਦੀ ਵੀ ਹਾਲਤ ਬਹੁਤ ਮਾੜੀ ਸੀ, ਜਿੱਥੇ ਮੈਂਟਲੀ ਪ੍ਰੋਬਲਮ ਸੀਗੀ ਉੱਥੇ ਹਜੇ ਇਹਨੂੰ ਬੱਚੇ ਨੂੰ ਦੇ ਜਨਮ ਹੋਏ ਨੂੰ ਕੁਝ ਘੰਟੇ ਹੀ ਹੋਏ ਸੀ ਕਹਿ ਦਈਏ, ਤੇ ਬੱਚੇ ਦਾ ਨਾਮ ਵੀ ਨਹੀਂ ਸੀ ਰੱਖਿਆ, ਪਤਾ ਹੀ ਨਹੀਂ ਸੀ, ਸੋਝੀ ਹੋਈ ਨਹੀਂ ਸੀ। ਇਹ ਵੀ ਵੀਰ ਅੱਧਾ ਕਮਲਾ ਹੋਇਆ ਫਿਰਦਾ ਸੀਗਾ। ਵੀਰੇ ਤੇਰਾ ਕੀ ਨਾਂ?
ਮੇਰਾ ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ। ਔਰ ਜਸਪ੍ਰੀਤ ਸਿੰਘ ਜਦੋਂ ਇੱਥੇ ਲੈ ਕੇ ਆਇਆ ਬੱਚਿਆਂ ਨੂੰ, ਤੇ ਦੋ ਬੱਚੇ ਛੋਟੇ ਛੋਟੇ ਗੋਦੀ ਚੱਕੇ ਹੋਏ ਤੇ ਇੱਕ ਨਿੱਕਾ ਜਿਹਾ ਦੋ ਦਿਨਾਂ ਦਾ ਜਿਹਦਾ ਹਜੇ ਨਾਮ ਵੀ ਨਹੀਂ ਸੀ ਰੱਖਿਆ ਬੱਚੇ ਦਾ, ਉਹ ਵੀ ਨਾਲ ਚੱਕਿਆ ਹੋਇਆ। ਮਤਲਬ ਇੱਥੋਂ ਸਾਡੀ ਸਮਾਜ ਦੀ ਮਾਨਸਿਕਤਾ ਸਮਝ ਆਉਂਦੀ ਆ ਵੀ ਅਸੀਂ ਦੇਖੋ ਕਿੰਨੇ ਸੈਲਫਿਸ਼ ਹੋ ਗਏ ਆ। ਸਾਡੀਆਂ ਅੱਖਾਂ ਦੇ ਸਾਹਮਣੇ ਇੱਕ ਮਾਂ ਤੜਫ ਰਹੀ ਹੈ ਜਿਹਦੇ ਬੱਚਾ ਹੋਣ ਵਾਲਾ, ਔਰ ਸਮਾਜ ਸਾਡਾ ਖੜ ਕੇ ਦੇਖ ਰਿਹਾ। ਔਰ ਜਿਨ੍ਹਾਂ ਦੇ ਘਰੇ ਬਾਈ ਇਹ ਦੁਕਾਨ ਤੇ ਕੰਮ ਕਰਦਾ ਸੀਗਾ, ਉਹਨਾਂ ਨੇ ਕੋਈ ਮਦਦ ਕੀਤੀ ਫਿਰ?
ਨਾ ਜੀ, ਉਹਨੇ ਫੋਨ ਤੱਕ ਪੁੱਛਿਆ ਤੱਕ ਵੀ ਨਹੀਂ।
ਨਹੀਂ, ਉੱਥੇ ਜਦੋਂ ਸੀਗੇ ਉਦੋਂ ਦਾਖਲ ਕਰਾਉਣ ਚ ਜਾਂ ਕਿਵੇਂ ਹੋਰ?
ਦਾਖਲ ਵਾ ਦਾਖਲ ਕਰਾਇਆ ਸੀਗਾ ਜੀ, ਮਾੜਾ ਮੋਟਾ ਦੇਤਾ ਜੀ ਜਿੰਨਾ ਹਜ਼ਾਰ ਦੋ ਹਜ਼ਾਰ ਖਰਚਾ ਪਾਣੀ।
ਹੂੰ।
ਹਾਂਜੀ, ਉਸ ਤੋਂ ਬਾਅਦ ਘਰੇ ਲਿਆਏ।
ਕਿੰਨੇ ਸਾਲ ਹੋ ਗਏ ਤੈਨੂੰ ਦੁਕਾਨ ਤੇ ਉੱਥੇ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ ਪੰਜ ਸਾਲ ਹੋ ਗਏ।
ਪੰਜ ਸਾਲਾਂ ਤੋਂ ਉੱਥੇ ਕੰਮ ਕਰਦੇ ਇੱਕੋ ਥਾਂ ਤੇ।
ਹਾਂ।
ਜਦੋਂ ਘਰੇ ਏਡੀ ਮਾੜੀ ਹਾਲਤ ਸੀ, ਤੂੰ ਮਹੀਨਾ ਵੀਹ ਦਿਨ ਛੁੱਟੀ ਕਦੋਂ ਨਹੀਂ ਕੀਤੀ?
ਮੈਨੂੰ ਦਿੰਦੇ ਹੀ ਨਹੀਂ ਸੀ, ਮੈਂ ਕਹੀ ਜਾਂਦਾ ਵੀ ਹੁਣ ਪਹਿਲਾਂ ਕਰ ਕਰ ਲੈਣ, ਉਸ ਤੋਂ ਬਾਅਦ ਲਾ ਜੂ। ਕਹਿੰਦੇ ਕੋਈ ਨਹੀਂ, ਕਹਿੰਦਾ ਤੈਨੂੰ ਵਾ- ਵਿੱਚ ਦੀ ਘੰਟਾ ਘੰਟਾ ਭੇਜ ਦਿਆ ਕਰਾਂਗੇ। ਮੰਨੀ ਨਹੀਂ ਤੀ ਗਈ।
ਚਲੋ ਇਹ ਤਾਂ ਹੁਣ ਵੀਰੇ ਦੀ ਗੱਲ ਆ, ਅਸੀਂ ਇੱਕ ਸਾਈਡ ਦੀ ਦੀ ਗੱਲ ਸੁਣ ਰਹੇ ਹਾਂ, ਪਤਾ ਨਹੀਂ ਕੀ ਹਾਲਾਤ ਸੀ, ਪਰ ਸਾਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ। ਇੱਕ ਬੱਚੇ ਦਾ ਜਨਮ ਹੋਣਾ, ਇੱਕ ਔਰਤ ਨੂੰ ਕਿੰਨਾ ਦਰਦ, ਕਿੰਨੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ, ਔਰ ਇੱਕ ਉੱਪਰ ਦੀ ਉਹ ਦਿਮਾਗੀ ਠੀਕ ਨਹੀਂ ਹੈਗੀ, ਇੱਕ ਨਾਲ ਨਿੱਕੇ ਨਿੱਕੇ ਦੋ ਬੱਚੇ ਆਲਰੇਡੀ ਘਰੇ ਕੰਮ ਹੈਗੇ ਨੇ, ਛੋਟੀ ਬੱਚੀ ਪਹਿਲਾਂ ਹੀ ਜਨਮ ਤੋਂ ਹੀ ਮੰਦਬੁੱਧੀ ਹੈ ਵਿਚਾਰੀ। ਤਾਂ ਮਤਲਬ ਫਿਰ ਜੇ ਹਸਬੈਂਡ ਨੂੰ ਟਾਈਮ ਨਹੀਂ ਮਿਲੂਗਾ ਤਾਂ ਹੋਰ ਕੌਣ ਕਰੂਗਾ? ਔਰ ਫਾਦਰ ਸਾਹਿਬ ਨੂੰ ਵੀ ਨਹੀਂ, ਇਹ ਵੀ ਆਏ ਗੇੜਾ ਮਾਰ ਕੇ ਮੁੜ ਗਏ, ਮੁੜ ਕੇ ਇਹ ਵੀ ਨਹੀਂ ਕੋਲੇ ਬਹਿੰਦੇ ਸੀ। ਚਲੋ ਇਹੀ ਆ ਜਾਂਦੇ, ਟਾਈਮ ਕਟਾ ਦਿੰਦੇ, ਇਹਨਾਂ ਨੇ ਵੀ ਨਹੀਂ ਉਸ ਟਾਈਮ ਸਮਾਂ ਕਟਾਇਆ ਪੂਰਾ, ਜਿਹਦੇ ਕਰਕੇ ਇਹ ਤਕਲੀਫ ਜਿਹੜੀ ਜੋਤੀ ਨੇ ਕੱਟੀ ਆ, ਉਹ ਇਹ ਜਾਣਦੀ ਹੈ ਜਾਂ ਇਹਦਾ ਰੱਬ ਜਾਣਦਾ। ਉਹ ਵੀਡੀਓ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਵੇਂ ਇਹ ਜ਼ਮੀਨ ਤੇ ਲੋਟ ਪੋਟ ਹੋ ਰਹੀ ਸੀ ਔਰ ਮਿੱਟੀ ਦੇ ਨਾਲ ਮਿੱਟੀ ਹੋਈ ਜਾਂਦੀ ਸੀ ਔਰ ਬਲੱਡ ਹੀ ਬਲੱਡ ਪਿਆ ਸੀ।
ਅੱਜ ਇਸ ਗੱਲ ਦੀ ਸਾਨੂੰ ਸਕੂਨ ਵੀ ਹੈ, ਖੁਸ਼ੀ ਵੀ ਹੈ ਵੀ ਸਾਡੀ ਭੈਣ ਜੋਤੀ ਹੁਣ ਇੱਥੇ ਠੀਕ ਹੋ ਗਈ ਹੈ। ਇਹ ਮਈ ਦੇ ਮਹੀਨੇ 'ਚ ਆਏ ਸੀ, ਕਰੀਬ ਚਾਰ ਪੰਜ ਮਹੀਨੇ ਹੋ ਗਏ ਇਹਨਾਂ ਨੂੰ ਸਾਡੇ ਕੋਲ ਆਇਆਂ ਨੂੰ, ਛੇ ਮਹੀਨੇ ਹੋ ਗਏ ਤੇ ਅਜੇ ਵਾਪਸ ਚੱਲੇ ਨੇ। ਤੇ ਹੁਣ ਜਾ ਕੇ ਵੀਰ ਕਹਿੰਦਾ ਮੈਂ ਆਪਦਾ ਕੋਈ ਕੰਮਕਾਰ ਕਰੂੰਗਾ ਔਰ ਬੱਚਿਆਂ ਦੀ ਪਰਵਰਿਸ਼ ਕਰੂੰਗਾ। ਇਹਨਾਂ ਨੇ ਪਟਿਆਲੇ ਭਾਰਤ ਨਗਰ ਕਲੋਨੀ ਉੱਥੇ ਜਾ ਕੇ ਇਹਨਾਂ ਨੇ ਆਪਣਾ ਦੁਬਾਰਾ ਜੀਵਨ ਸ਼ੁਰੂ ਕਰਨਾ।
ਹਾਂਜੀ, ਭਾਰਤ ਨਗਰ।
ਘਰ ਇਹਨਾਂ ਕੋਲੇ ਹੈਗਾ ਆਪਦਾ। ਤੇ ਅਸੀਂ ਉੱਥੇ ਬੇਨਤੀ ਕਰਦੇ ਹਾਂ ਇਲਾਕੇ 'ਚ ਜੇ ਕੋਈ ਸਾਡੀ ਵੀਡੀਓ ਦੇਖਦਾ ਭੈਣ ਭਰਾ, ਵੀ ਕੋਈ ਐਸਾ ਵੀਰ ਜਿਹੜਾ ਇਹਨਾਂ ਨੂੰ ਇਹਨੂੰ ਕੋਈ ਕੰਮ ਦੇ ਸਕਦਾ, ਜਸਪ੍ਰੀਤ ਨੂੰ ਕੰਮ ਇਹਨੂੰ ਇਦਾਂ ਦਾ ਚਾਹੀਦਾ ਜਿਹੜਾ ਥੋੜਾ ਫਲੈਕਸੀਬਲ ਹੋਵੇ, ਜਿਹੜਾ ਆਪਦੇ ਘਰ ਨੂੰ ਵੀ ਦੇਖ ਸਕੇ, ਨੌ ਤੋਂ ਪੰਜ ਕੋਈ ਡਿਊਟੀ ਹੋਵੇ, ਪਿੱਛੇ ਬੱਚਿਆਂ ਵੱਲ ਵੀ ਝਾਤ ਮਾਰ ਸਕੇ, ਨਾਲ ਨਾਲ ਦੀ ਨਾਲ ਕੰਮ ਕਰੀ ਜਾਵੇ। ਜ਼ਰੂਰ ਇਹਦੀ ਸਪੋਰਟ ਕਰਿਓ। ਬਾਕੀ ਜਿੰਨੀ ਕੁ ਅਸੀਂ ਕਰ ਸਕਦੇ ਹਾਂ ਸਪੋਰਟ ਅਸੀਂ ਵੀ ਕਰ ਰਹੇ ਹਾਂ। ਜੋਤੀ ਦੀ ਦਵਾਈ ਚੱਲਦੀ ਆ, ਬੱਚਿਆਂ ਦੀ ਵੀ ਚੱਲਦੀ ਆ, ਹਰ ਮਹੀਨੇ ਦਵਾਈ ਲੈ ਜਾ ਕਰਨਗੇ। ਆਉਣ ਜਾਣ ਦਾ ਜੋ ਖਰਚਾ ਹੋਇਆ ਕਰੂ ਜਸਪ੍ਰੀਤ ਅਸੀਂ ਦੇ ਦਿਆ ਕਰਾਂਗੇ, ਪਰ ਦਵਾਈ ਨਹੀਂ ਮਿਸ ਕਰਨੀ ਇਹਦੀ।
ਨਹੀਂ, ਦਵਾਈ ਨਹੀਂ ਮਿਸ ਕਰਦਾ ਜੀ।
ਠੀਕ ਆ ਜੋਤੀ? ਠੀਕ ਆ, ਦਵਾਈ ਖਾਣੀ ਹੈ ਘਰੇ ਜਾ ਕੇ। ਔਰ ਇੱਕ ਮੇਰੀ ਤੁਹਾਨੂੰ ਵੀ ਬੇਨਤੀ ਹੈ, ਦੇਖੋ ਮਾਂ ਤਾਂ ਤੁਰ ਗਈ ਉਹਦੀ, ਤੁਸੀਂ ਮਾਂ ਵੀ ਹੋ ਪਿਓ ਵੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹਨੂੰ ਦਵਾਈ ਦਵਾਈ ਨਾਲ ਹੋ ਕੇ ਦੇਣੀ ਹੈ ਤੁਸੀਂ ਜ਼ਿੰਮੇਵਾਰੀ ਨਾਲ, ਇਹਦਾ ਸਾਥ ਦਿਓ।
ਬਿਲਕੁਲ, ਹਾਂਜੀ, ਬਿਲਕੁਲ ਸਹੀ ਟਾਈਮ 'ਤੇ ਦਵਾਈ।
ਸਾਲ ਛੇ ਮਹੀਨੇ ਤੱਕ ਚਲੋ ਬੱਚੇ ਵੱਡਾ ਹੋ ਜਾਊਗਾ, ਫਿਰ ਥੋੜ੍ਹਾ ਜਿਹਾ ਠੀਕ ਹੋ ਜਾਊਗਾ ਮਾਹੌਲ।
ਠੀਕ ਹੈ।
ਥੋੜ੍ਹਾ ਜਿਹਾ ਟਾਈਮ ਇਹਨਾਂ ਦਾ ਸਾਰੋ।
ਠੀਕ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਹੀ, ਤੁਹਾਡੀ ਸਪੋਰਟ ਸਦਕਾ ਹੀ ਅਸੀਂ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਸਪੋਰਟ ਕਰ ਪਾਉਂਦੇ ਹਾਂ। ਛੇ ਮਹੀਨੇ ਇੱਥੇ ਰਿਹਾ ਪਰਿਵਾਰ, ਕਰੀਬ ਚਾਰ ਮਹੀਨੇ ਇਹ ਹਸਪਤਾਲ 'ਚ ਹੀ ਰਹੇ ਆ। ਇਹਨਾਂ ਨੂੰ ਅਸੀਂ ਅਲੱਗ ਇੱਕ ਵਾਰਡ ਤਿਆਰ ਕਰਤੀ ਸੀ ਅੰਦਰ, ਤੇ ਉਹ ਵਾਰਡ ਦੇ ਵਿੱਚ ਇਹ ਤਿੰਨੋਂ ਬੱਚਿਆਂ ਦੇ ਨਾਲ ਦੋਨੋਂ ਹਸਬੈਂਡ ਵਾਈਫ ਰਹਿੰਦੇ ਸੀ। ਅਲੱਗ ਇਹਨਾਂ ਨੂੰ ਰੱਖਿਆ ਹੋਇਆ ਸੀ ਕਿਉਂਕਿ ਇੱਕ ਤਾਂ ਭੈਣ ਠੀਕ ਨਹੀਂ ਸੀ, ਇੱਕ ਬੱਚੇ ਬਹੁਤ ਛੋਟੇ ਸੀਗੇ ਤੇ ਵੀਕ ਬਹੁਤ ਸੀ। ਤੇ ਹੁਣ ਇਹ ਆਪਣੀ ਜ਼ਿੰਦਗੀ 'ਚ ਅਗਲਾ ਸਟੈਪ ਲੈਣ ਲਈ ਜਾ ਰਹੇ ਆ। ਕਰਿਓ ਅਰਦਾਸ ਇਸ ਪਰਿਵਾਰ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਫਿਰ ਜਸਪ੍ਰੀਤ ਸਿੰਘ, ਧਿਆਨ ਰੱਖਣਾ ਆਪਦਾ, ਹਨਾ? ਪੰਜ ਹਜ਼ਾਰ ਰੁਪਈਆ ਕੋਈ ਸਮਾਨ ਸਮੂਨ ਘਰੇ ਜਾ ਕੇ ਲੈਣਾ ਵਾ, ਰੱਖ ਲਾ, ਠੀਕ ਆ।